ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਸੰਗਰਾਂਦ ਵਾਲੇ ਦਿਨ ਤੁਸੀਂ ਸਰੋਂ ਦੇ ਤੇਲ ਦੇ ਨਾਲ ਇੱਕ ਉਪਾਅ ਕਰ ਲੈਂਦੇ ਹੋ, ਮੰਨ ਲਓ ਕਿ ਤੁਹਾਡੀ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜੇਕਰ ਤੁਸੀਂ ਅੱਜ ਦੇ ਦਿਨ ਸਰੋਂ ਦਾ ਤੇਲ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਂਦੇ ਹੋ ਤਾਂ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਇੱਕ ਬੜਾ ਹੀ ਛੋਟਾ ਜਿਹਾ ਤੇ ਸਰਲ ਜਿਹਾ ਉਪਾਅ ਹੈ। ਜੇਕਰ ਤੁਸੀਂ ਇਸ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹੋ ਜਾਵੇਗਾ। ਸਾਧ ਸੰਗਤ ਜੀ, ਮੰਨਿਆ ਜਾਂਦਾ ਹੈ ਕਿ ਸਰੋਂ ਦੇ ਤੇਲ ਨੂੰ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਪੈਸਾ ਆਉਂਦਾ ਹੈ ਤੇ ਨਾਲ ਹੀ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਪਿੱਛੇ ਧਾਰਮਿਕ ਤੇ ਵਿਗਿਆਨਿਕ ਕਾਰਨ ਦੋਵੇਂ ਹੀ ਹਨ। ਆਓ ਅਸੀਂ ਜਾਣਦੇ ਹਾਂ ਸਭ ਤੋਂ ਪਹਿਲਾਂ ਜਿਹੜੇ ਧਾਰਮਿਕ ਕਾਰਨ ਹਨ ਉਹਨਾਂ ਦੇ ਬਾਰੇ ਕੀ ਮਾਨਵਤਾਵਾਂ ਹਨ, ਕੀ ਕੀ ਕਿਹਾ ਜਾਂਦਾ ਹੈ ਕਿ ਤੁਸੀਂ ਇਸ ਦਿਨ ਜੇਕਰ ਸਰੋਂ ਦੇ ਤੇਲ ਤੋਂ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਂਦੇ ਹੋ, ਕਿਉਂਕਿ ਇਸ ਨੂੰ ਖਾਸ ਕਿਸਮਾਂ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਸ ਦਿਨ ਸਰੋਂ ਦੇ ਤੇਲ ਨੂੰ ਜੋੜਿਆ ਜਾਂਦਾ ਹੈ। ਇਸ ਦਿਨ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਲੋਕ ਕਰਦੇ ਹਨ। ਆਖਦੇ ਹਨ ਜੀ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਜੇਕਰ ਤੁਸੀਂ ਇਸ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਮੰਨਦੇ ਹੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਜੀਵਨ ਦੀਆਂ ਮੁਸ਼ਕਿਲਾਂ ਤੋਂ ਬਾਹਰ ਕੱਢਣ ਦੇ ਵਿੱਚ ਸਰੋਂ ਦਾ ਤੇਲ ਕਿਵੇਂ ਤੁਹਾਡੀ ਸਹਾਇਤਾ ਕਰ ਦੇਵੇਗਾ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਜੁਗਤੀ ਹੈ ਜੀ ਕਿ ਜਿਸ ਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇੱਕ ਭਾਂਡੇ ਦੇ ਵਿੱਚ ਤੁਸੀਂ ਤੇਲ ਪਾ ਲੈਣਾ ਹੈ। ਕਿਹਾ ਜਾਂਦਾ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣੇ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਹੁੰਦਾ ਹੈ, ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਇਹ ਤੇਲ ਜ਼ਰੂਰ ਚੋਣਾ ਚਾਹੀਦਾ ਹੈ। ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਆਖਦੇ ਹਨ ਜੀ ਕਿ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਊਰਜਾ ਹੈ, ਸਾਰੀਆਂ ਹੀ ਇਹ ਤੇਲ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਹਨ, ਉਹ ਇਹ ਕੰਮ ਜ਼ਰੂਰ ਕਰਿਆ ਕਰਦੇ ਸਨ। ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੁੰਦਾ ਸੀ ਜਾਂ ਕੰਮ ਕਰਨ ਤੋਂ ਪਹਿਲਾਂ ਤੇ ਜਾਂ ਫਿਰ ਕੋਈ ਨਵੀਂ ਚੀਜ਼ ਲਿਆਉਣੀ ਹੁੰਦੀ ਸੀ ਤਾਂ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਇਹ ਤੇਲ ਚੋਇਆ ਕਰਦੇ ਸੀ। ਤੁਸੀਂ ਅੱਜ ਵੀ ਵੇਖਿਆ ਹੋਵੇਗਾ, ਜਦੋਂ ਆਪਾਂ ਘਰ ਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ ਤੇ ਅਸੀਂ ਜੇਕਰ ਕੋਈ ਨਵਾਂ ਸੰਦ ਲੈ ਕੇ ਆਉਂਦੇ ਹਾਂ, ਵਾਹਨ ਲੈ ਕੇ ਆਉਂਦੇ ਹਾਂ, ਅਸੀਂ ਤੇਲ ਚੋ ਕੇ ਹੀ ਘਰ ਵਿੱਚੋਂ ਲੰਘਾਉਂਦੇ ਹਾਂ। ਤੇ ਜਦੋਂ ਸੰਗਰਾਂਦ ਵਰਗਾ ਪਵਿੱਤਰ ਦਿਹਾੜਾ ਹੁੰਦਾ ਹੈ, ਉਸ ਦਿਨ ਵੀ ਪੁਰਾਣੀਆਂ ਬੀਬੀਆਂ ਘਰ ਦੇ ਗੇਟ ਦੇ ਮੂਹਰੇ ਤੇਲ ਚੋਂਦੀਆਂ ਹਨ ਕਿ ਸਾਰਾ ਹੀ ਮਹੀਨਾ ਸਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣ।
ਆਖਦੇ ਹਨ ਜੀ ਕਿ ਜੋ ਵੀ ਬੁਰੀਆਂ ਬਲਾਵਾਂ ਹੁੰਦੀਆਂ ਹਨ, ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹ ਘਰ ਤੋਂ ਬਾਹਰ ਹੀ ਰਹਿ ਜਾਂਦੀਆਂ ਹਨ ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਹੁੰਦਾ ਹੈ, ਸ਼ੁਭ ਹੀ ਹੁੰਦਾ ਹੈ। ਇਸ ਕਰਕੇ ਕਿਹਾ ਜਾਂਦਾ ਹੈ ਕਿ ਜੇਕਰ ਇਸ ਦਿਨ ਤੁਸੀਂ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਜ਼ਰੂਰ ਚੋਅ ਲੈਂਦੇ ਹੋ ਤਾਂ ਵੇਖਿਓ ਤੁਹਾਡੇ ਘਰ ਖੁਸ਼ੀਆਂ ਆ ਜਾਣਗੀਆਂ। ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ, ਇਹਦੇ ਨਾਲ ਘਰ ਦੇ ਵਿੱਚ ਜਿਹੜੇ ਬੈਕਟੀਰੀਆ ਹੁੰਦੇ ਹਨ ਉਹ ਘਰ ਦੇ ਵਿੱਚ ਫਿਰ ਆਉਂਦੇ ਹੀ ਨਹੀਂ, ਉੱਥੇ ਹੀ ਬਾਹਰ ਰਹਿ ਜਾਂਦੇ ਹਨ। ਇਹ ਵਿਗਿਆਨਿਕ ਕਾਰਨ ਸੀ। ਅਗਲੀ ਗੱਲ ਕਰਦੇ ਹਾਂ ਜੀ, ਆਪਣੀ ਇੱਛਾ ਦੇ ਅਨੁਸਾਰ ਤੁਸੀਂ ਸਰ੍ਹੋਂ ਦੇ ਤੇਲ ਲੈ ਸਕਦੇ ਹੋ। ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਤੁਸੀਂ ਅੰਨ ਰਲਾ ਕੇ ਵੀ ਕਹਿ ਲਓ ਕਿ ਤੁਹਾਡੇ ਘਰ ਦੇ ਵਿੱਚ 2 ਰੋਟੀਆਂ ਪੱਕ ਸਕਦੀਆਂ ਹਨ। ਉਸ ਨੂੰ ਤੁਸੀਂ ਚੰਗੀ ਤਰ੍ਹਾਂ ਅੰਨ ਨੂੰ ਰਲਾ ਲੈਣਾ ਹੈ, ਚੰਗੀ ਤਰ੍ਹਾਂ ਭਾਵ ਕੇ ਮਿਕਸ ਕਰ ਲੈਣਾ ਹੈ। ਉਸ ਤੋਂ ਤੁਸੀਂ ਕਿਸੇ ਜਾਨਵਰ ਨੂੰ ਉਹ ਆਟਾ ਖਵਾ ਸਕਦੇ ਹੋ। ਇਸ ਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਜੀ ਕਿ ਇਹਦੇ ਨਾਲ ਆਖਦੇ ਹਨ ਦਾਨ ਪੁੰਨ ਵੀ ਹੋ ਜਾਂਦਾ ਹੈ, ਇਹਦੇ ਨਾਲ ਆਪਣੀਆਂ ਜਿਹੜੀਆਂ ਦੁੱਖ ਤਕਲੀਫਾਂ ਹਨ ਉਹ ਵੀ ਦੂਰ ਹੋ ਜਾਂਦੀਆਂ ਹਨ। ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈ ਉਹਦੀ ਤਾਸੀਰ ਬੜੀ ਠੰਡੀ ਹੁੰਦੀ ਹੈ। ਜਦੋਂ ਆਟੇ ਵਿੱਚ ਮਿਕਸ ਕੀਤਾ ਜਾਂਦਾ ਹੈ ਤਾਂ ਇਹ ਇੱਕ ਵਾਰ ਅਸ਼ੁੱਧੀ ਦਾ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਪਾਵਾਂਗੇ, ਜਾਨਵਰ ਖਾਵੇਗਾ, ਉਹਦੇ ਅੰਦਰ ਜੋ ਵੀ ਅੰਦਰੂਨੀ ਰੋਗ ਹਨ ਉਹ ਖਤਮ ਹੋ ਜਾਣਗੇ। ਆਪਾਂ ਜੇ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਦਾ ਦੁੱਖ ਰੋਗ ਬਿਮਾਰੀਆਂ ਦੂਰ ਕਰਦੇ ਹਾਂ ਤਾਂ ਵਾਹਿਗੁਰੂ ਜੀ ਆਪਣੇ ਤੋਂ ਖੁਸ਼ ਹੋ ਜਾਂਦੇ ਹਨ। ਉਹ ਮਿਹਰਬਾਨ ਹੋ ਕੇ ਸਾਡੇ ਸਿਰ ਤੇ ਹੱਥ ਰੱਖ ਦਿੰਦੇ ਹਨ। ਇਸੇ ਹੀ ਤਰ੍ਹਾਂ ਜੇਕਰ ਆਪਾਂ ਵੀ ਖਾਵਾਂਗੇ, ਇਹਦੇ ਨਾਲ ਦਾਨ ਪੁੰਨ ਵੀ ਹੋ ਜਾਵੇਗਾ, ਵਾਹਿਗੁਰੂ ਜੀ ਦੀ ਮਿਹਰ ਵੀ ਹੋ ਜਾਵੇਗੀ। ਕਿਉਂਕਿ ਕੁਦਰਤ ਦਾ ਨਿਯਮ ਹੈ ਕਿ ਆਪਾਂ ਜੋ ਵੀ ਦਿੰਦੇ ਹਾਂ ਆਪਾਂ ਨੂੰ ਉਹੀ ਫਿਰ 10 ਗੁਣਾ ਵੱਧ ਹੋ ਕੇ ਵਾਪਸ ਮਿਲ ਜਾਂਦਾ ਹੈ। ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਹੀ ਮਿਲੇਗਾ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਮਿਲਣਗੇ। ਇਹ ਆਪਣੇ ਤੇ ਨਿਰਭਰ ਕਰਦਾ ਹੈ ਕਿ ਕਿਵੇਂ ਕਰਮ ਕਰਨੇ ਹਨ, ਆਪਾਂ ਨੇ ਅਗਲੇ ਨੂੰ ਅਸੀਂ ਕੀ ਵੰਡਣਾ ਹੈ ਤੇ ਅਸੀਂ ਕੀ ਕਰਦੇ ਹਾਂ। ਜਦੋਂ ਅਸੀਂ ਪ੍ਰਸ਼ਾਦਾ ਬਣਾਉਂਦੇ ਹਾਂ, ਕੁਝ ਜ਼ਿਆਦਾ ਹੀ ਬਣਾਉਣਾ ਚਾਹੀਦਾ ਹੈ। ਜਦੋਂ ਕੋਈ ਲੋੜਵੰਦ ਆਵੇ, ਕੋਈ ਭੁੱਖਾ ਸਾਧੂ ਸੰਤ ਜਾਂ ਕੋਈ ਗਰੀਬ ਜਾਂ ਕੋਈ ਜਾਨਵਰ ਹੀ ਆ ਜਾਵੇ, ਉਸ ਨੂੰ ਪ੍ਰਸ਼ਾਦਾ ਜ਼ਰੂਰ ਪਾਉਣਾ ਚਾਹੀਦਾ ਹੈ। ਆਖਦੇ ਹਨ ਜੀ ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਦੇ ਨਾਲ ਚੋਪੜੀ ਹੋਈ ਰੋਟੀ ਜੇਕਰ ਕਿਸੇ ਨੂੰ ਤੁਸੀਂ ਖਵਾ ਦਿੰਦੇ ਹੋ, ਕਿਸੇ ਜਾਨਵਰ ਨੂੰ ਖਵਾ ਦਿੰਦੇ ਹੋ, ਤੁਹਾਡੇ ਘਰ ਵਿੱਚ ਜੋ ਵੀ ਪਰੇਸ਼ਾਨੀਆਂ ਹੋਣਗੀਆਂ ਦੂਰ ਹੋ ਜਾਣਗੀਆਂ। ਤੇ ਜੋ ਤੁਹਾਡੇ ਘਰ ਦੇ ਵਿੱਚ ਚਿੜਚਿੜਾਪਨ ਤੇ ਗੁੱਸਾ ਜ਼ਿਆਦਾ ਆਉਂਦਾ ਹੋਵੇਗਾ, ਉਹਦੇ ਨਾਲ ਤੁਹਾਡਾ ਉਤਾਵਲਾਪਨ ਖਤਮ ਹੋ ਜਾਵੇਗਾ। ਘਰ ਦੇ ਜਵਾਕਾਂ ਦੀ ਬੜੀ ਚਿੰਤਾ ਲੱਗੀ ਰਹਿੰਦੀ ਹੈ, ਬਿਨਾਂ ਗੱਲ ਤੋਂ ਕੋਈ ਰੋਂਦਾ ਹੈ, ਉਹਦੇ ਤੇ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾ ਦਿਓ। ਇਸ ਨਾਲ ਜਿਹੜਾ ਬੱਚਾ ਹੈ ਉਹ ਜਿੱਦ ਬਿਲਕੁਲ ਵੀ ਨਹੀਂ ਕਰੇਗਾ, ਜਾਂ ਘਰ ਦਾ ਕੋਈ ਜੀਅ ਹੈ ਉਸ ਦਾ ਚਿੜਚਿੜਾਪਨ ਦੂਰ ਹੋ ਜਾਵੇਗਾ।
ਜਿਹੜੇ ਆਪਣੇ ਸਿਆਣੇ ਤੇ ਵੱਡੇ ਵਡੇਰੇ ਹੁੰਦੇ ਸਨ, ਉਹ ਲੰਮੇ ਸਮੇਂ ਤੋਂ ਐਵੇਂ ਹੀ ਕਰਦੇ ਸਨ। ਹੁਣ ਇਸ ਦੇ ਪਿੱਛੇ ਧਾਰਨਾ ਕੀ ਹੈ? ਸਾਧ ਸੰਗਤ ਜੀ, ਇਹ ਉਹਨਾਂ ਨੇ ਬਣਾਈ ਸੀ, ਇਹ ਉਹੀ ਜਾਣਦੇ ਹਨ। ਅਗਲੀ ਗੱਲ ਉਹ ਆਖਦੇ ਹਨ ਜੀ ਕਿ ਕਿਸ ਦਿਨ ਆਪਣੇ ਵਾਲਾਂ ਦੇ ਵਿੱਚ ਸਰੋਂ ਦਾ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ, ਇਹਦੇ ਨਾਲ ਬੜਾ ਹੀ ਕੁਝ ਸ਼ੁਭ ਹੋ ਜਾਂਦਾ ਹੈ। ਇਹ ਤਾਂ ਧਾਰਮਿਕ ਵੀ ਕਾਰਨ ਸੀ। ਹੁਣ ਸਾਧ ਸੰਗਤ ਜੀ, ਵਿਗਿਆਨਿਕ ਕਾਰਨ ਇਹ ਹੈ ਜੀ ਕਿ ਜਿਹੜੇ ਆਪਣੇ ਵੱਡੇ ਵਡੇਰੇ ਸੀ, ਉਹਨਾਂ ਦੇ ਸਿਰ ਨਹੀਂ ਸਨ ਦੁਖਦੇ, ਉਹਨਾਂ ਦੇ ਵਾਲ ਛੇਤੀ ਚਿੱਟੇ ਵੀ ਨਹੀਂ ਸਨ ਹੁੰਦੇ ਤੇ ਮਜ਼ਬੂਤ ਰਹਿੰਦੇ ਸਨ। ਜਿਵੇਂ ਆਪਾਂ ਆਖਦੇ ਹਾਂ ਸਾਡਾ ਸਿਰ ਦੁਖਦਾ ਹੈ, ਵਾਲ ਚਿੱਟੇ ਹੋ ਗਏ ਹਨ, ਉਮਰ ਤੋਂ ਪਹਿਲਾਂ ਹੀ ਕਹਿ ਲਈਏ ਕਿ ਵਾਲ ਝੜਨੇ ਵੀ ਸ਼ੁਰੂ ਹੋ ਗਏ ਹਨ। ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਹਨ ਸਿਰ ਦੇ ਪ੍ਰਤੀ ਆਉਣੀਆਂ ਸ਼ੁਰੂ ਹੋ ਗਈਆਂ ਹਨ। ਕੋਈ ਆਖਦਾ ਹੈ ਜੀ ਕਿ ਮੈਨੂੰ ਮਾਈਗ੍ਰੇਨ ਹੋ ਗਿਆ ਹੈ, ਕੋਈ ਆਖਦਾ ਹੈ ਸਿਰ ਦੁਖਦਾ ਹੈ। ਇੱਦਾਂ ਹੀ ਵੱਖ-ਵੱਖ ਤਰ੍ਹਾਂ ਦੇ ਰੋਗ ਲੋਕ ਦੱਸਦੇ ਹਨ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਦਿਨ ਸਰੋਂ ਦਾ ਤੇਲ ਲਗਾਉਂਦੇ ਹਾਂ, ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਹਨ, ਉਹ ਨਹੀਂ ਹੋਣਗੇ। ਸਾਡੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਰਨਾ ਕੀ ਹੈ ਜੀ ਕਿ ਹਲਕਾ ਹਲਕਾ ਆਪਣੇ ਸਿਰ ਦੇ ਵਿੱਚ ਤੇਲ ਲਗਾਉਣਾ ਹੈ। ਇਹਦੇ ਨਾਲ ਤੁਹਾਡੇ ਸਿਰ ਸੰਬੰਧੀ ਜਿੰਨੇ ਵੀ ਰੋਗ ਹੋਣਗੇ, ਉਹ ਵੀ ਦੂਰ ਹੋ ਜਾਣਗੇ। ਤੁਹਾਡੇ ਸਿਰ ਨੂੰ ਚੈਨ ਮਿਲ ਜਾਵੇਗਾ, ਤੁਹਾਨੂੰ ਨੀਂਦ ਜਿਹੜੀ ਹੈ ਗੂੜ੍ਹੀ ਆਵੇਗੀ। ਤੁਹਾਡਾ ਸਿਰ ਦੇ ਨਾਲ ਨਾਲ ਤੁਹਾਡਾ ਦਿਮਾਗ ਵੀ ਜਿਹੜਾ ਹੈ ਉਹ ਵੀ ਚੱਲਣਾ ਸ਼ੁਰੂ ਕਰ ਦੇਵੇਗਾ। ਭਾਵ ਕਿ ਤੁਹਾਡੇ ਦਿਮਾਗ ਨੂੰ ਥੋੜ੍ਹੀ ਜਿਹੀ ਰੈਸਟ ਮਿਲ ਜਾਵੇਗੀ, ਆਰਾਮ ਮਿਲ ਜਾਵੇਗਾ, ਜਿਸ ਦੇ ਨਾਲ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਤਰੋ-ਤਾਜ਼ਾ ਮਹਿਸੂਸ ਕਰੋਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤੇ ਹੋਰ ਵੀ ਕਿਸੇ ਭੈਣ ਭਰਾ ਦੇ ਨਾਲ ਸ਼ੇਅਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।